ਪੰਜਾਬ ਵਿਧਾਨ ਸਭਾ ਚੋਣਾਂ ਦਾ ਵਿਗੁਲ ਵੱਜਣ ਤੋਂ ਬਾਅਦ ਸਿਆਸੀ ਪਾਰਟੀਆਂ ਇੱਕ ਦੂਜੇ ਤੇ ਤਿੱਖਾ ਹਮਲਾ ਕਰ ਰਹੀਆਂ ਨੇ। ਨਿਤ ਦਿਨ ਸਿਆਸਤਦਾਨ ਇੱਕ ਦੂਜੇ ਨੂੰ ਲਲਕਾਰ ਰਹੇ ਨੇ। ਪੰਜਾਬ ਦੇ ਵੱਡੇ ਮੁੱਦਿਆਂ ਚੋਂ ਇੱਕ ਸਭ ਤੋਂ ਵੱਡਾ ਮੁੱਦਾ ਹੈ ਨਸ਼ਾ। ਏਬੀਪੀ ਸਾਂਝਾ ਨਸ਼ੇ ਦੇ ਮੁੱਦੇ ਤੇ ਇੱਕ ਗਰਾਊਂਡ ਰਿਪੋਰਟ ਲੈ ਕੇ ਆਇਆ ਹੈ। ਤੁਹਾਨੂੰ ਲੈ ਕੇ ਚੱਲਦੇ ਹਾਂ ਜਲੰਧਰ ਦੇ ਪਿੰਡ ਬਿਲਗਾ। ਬਿਲਗਾ ਹਿੰਦੁਸਤਾਨ ਦੀ ਸਰਜ਼ਮੀ ਤੇ ਆਜ਼ਾਦੀ ਦਾ ਸੂਰਜ ਚੜ੍ਹਿਆ ਤਾਂ ਇਸ ਪਿੰਡ ਦਾ ਵੀ ਅਹਿਮ ਯੋਗਦਾਨ ਸੀ। ਭਾਰਤ ਦੀ ਆਜ਼ਾਦੀ ਲਹਿਰ ਦੀ ਗੱਲ ਕਰਦਿਆਂ ਜੇਕਰ ਇਸ ਪਿੰਡ ਦਾ ਜ਼ਿਕਰ ਤੁਹਾਡੀ ਜ਼ੁਬਾਨ ਤੇ ਨਾ ਆਇਆ ਤਾਂ ਸਮਝੋ ਤੁਹਾਨੂੰ ਆਪਣੀ ਜਾਣਕਾਰੀ 'ਚ ਹੋਰ ਵਾਧਾ ਕਰਨ ਦੀ ਲੋੜ ਹੈ। ਲੋਕ ਲਹਿਰਾਂ ਦਾ ਉੱਘਾ ਨਾਇਕ ਬਾਬਾ ਭਗਤ ਸਿੰਘ ਬਿਲਗਾ, ਗਦਰ ਲਹਿਰ ਦੇ ਆਖਰੀ ਜਰਨੈਲ ਤੇ ਉੱਘੇ ਚਿੰਤਕ ਬਾਬਾ ਭਗਤ ਸਿੰਘ ਬਿਲਗਾ ਇਸੇ ਮਿੱਟੀ ਦੀ ਦੇਣ ਸਨ। ਸੱਤਰ ਤੋਂ ਵੱਧ ਗਦਰੀ ਯੋਧਿਆਂ ਦੀ ਧਰਤੀ ਹੈ ਪਿੰਡ ਬਿਲਗਾ।
ਬਾਬਾ ਨਾਨਕ ਦੁਖੀਆਂ
ਆਜ਼ਾਦੀ ਘੁਲਾਟਿਆਂ ਤੋਂ ਇਲਾਵਾ ਗੱਲ ਕਰੀਏ ਤਾਂ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਚਰਨ ਛੋਹ ਵੀ ਪ੍ਰਾਪਤ ਹੈ।
ਮੈਨੂੰ ਗੁਰਦੁਆਰੇ।
ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਥਾਂ ਨੂੰ ਭਾਗ ਲਾਏ। ਇਹ ਤਾਂ ਹੈ ਇਸ ਪਿੰਡ ਦਾ ਇਤਿਹਾਸ। ਅੱਜ ਏਬੀਪੀ ਸਾਂਝਾ ਤੁਹਾਨੂੰ ਇਸ ਪਿੰਡ ਦੇ ਵਰਤਮਾਨ ਨਾਲ ਰੂਬਰੂ ਕਰਵਾਏਗਾ। ਆਜ਼ਾਦੀ ਘੁਲਾਟੀਆਂ ਨੇ ਨਾਮ ਰੌਸ਼ਨ ਕੀਤਾ, ਨਸ਼ੇ ਨੇ ਇਸ ਪਿੰਡ ਦਾ ਨਾਮ ਬਦਨਾਮ ਕਰ ਦਿੱਤਾ।
ਬਿਲਗਾ ਪਿੰਡ ਦਾ ਗਦਰ ਲਹਿਰ 'ਚ ਵੀ ਅਹਿਮ ਯੋਗਦਾਨ ਹੈ। ਬਜ਼ੁਰਗ ਦੱਸਦੇ ਨੇ ਕਿ ਇਸ ਪਿੰਡ ਦੇ ਸੂਰਬੀਰਾਂ ਨੇ ਗਦਰ ਲਹਿਰ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਪਰ ਹੁਣ ਦੇਸ਼ ਭਗਤੀ ਦੀਆਂ ਗੱਲਾਂ ਇਸ ਪਿੰਡ ਦੀਆਂ ਬਰੂਹਾਂ ਤੋਂ ਕੋਹਾਂ ਦੂਰ ਹੋ ਚੁੱਕੀਆਂ ਨੇ। ਹੁਣ ਤਾਂ ਬਸ ਗੱਲ ਹੁੰਦੀ ਹੈ ਤਾਂ ਸਿਰਫ ਚਿੱਟੇ ਦੀ।
ਜਿੱਦਾਂ ਜਲ ਤੋਂ ਬਿਨਾਂ ਮਛਲੀ ਤੜਫਦੀ, ਉੱਦਾਂ ਮਾਂ ਤੜਫਦੀ ਹੈ ਇਸ ਟਾਈਮ।
ਰੱਖ ਹੌਸਲਾ ਨੀ ਮਾਏ ਮੇਰਾ,
ਬੱਚੀਆਂ ਛੋਟੇ ਛੋਟੇ ਛੱਡ ਕੇ ਮੁੱਕ ਗਏ, ਉਹ ਦੂਣੇ ਤੜਫਣਾ ਮਾਪਿਆਂ ਨੂੰ।
ਮੈਨੂੰ ਮਿਲਿਆ ਨੀ ਕਿਤੇ ਤੇਰੀ ਗੋਦੀ ਜਿਹਾ ਸੁੱਖ, ਨੀ ਮੈਂ ਜਿੰਨੀ ਵਾਰੀ ਮੁੜਾਂ।
ਇਹਨਾਂ ਨੂੰ ਹਰ ਵੇਲੇ ਮੁੰਡੇ ਦਾ ਹੀ ਹੋਲ ਸੀ ਜੀ। ਮੁੰਡੇ ਨੂੰ ਹਰ ਰੋਜ਼ ਰੋਂਦੇ ਸੀ, ਹਾਏ ਮੁੰਡਾ ਪਾਲਿਆ, ਪੱਚੀ ਸਾਲਾਂ ਦਾ ਵੀ ਚਲਾ ਗਿਆ, ਘਰ ਖਾਲੀ ਹੋ ਗਿਆ।
ਨੀ ਮੈਂ ਕੁੱਜੇ ਵਿੱਚ ਆਉਂਗਾ।
ਜਿਹੜੇ ਚਿੱਟੇ ਦੀ ਗੱਲ ਤੁਸੀਂ ਸੁਣ ਰਹੇ ਹੋ, ਜਿਸ ਦੀ ਵਜ੍ਹਾ ਨਾਲ ਮਹਾਨ ਯੋਧਿਆਂ ਦੀ ਧਰਤੀ ਨੂੰ ਨਮੋਸ਼ੀ ਝੱਲਣੀ ਪੈਂਦੀ ਹੈ, ਲੋਕਾਂ ਦੀ ਹੱਸਦੀ ਖੇਡਦੀ ਜ਼ਿੰਦਗੀ ਨਰਕ ਬਣ ਗਈ, ਉਸ ਚਿੱਟੇ ਬਾਰੇ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਪੰਜਾਬ 'ਚ ਕਾਲੀ ਕਹਾਣੀਆਂ ਲਿਖਣ ਵਾਲਾ ਚਿੱਟਾ ਹੈਰੋਇਨ ਤੋਂ ਤਿਆਰ ਕੀਤੀ ਗਈ ਸਿੰਥੈਟਿਕ ਡਰੱਗ ਹੈ, ਜਿਸ ਦੀ ਆਮਦ ਸਰਹੱਦ ਪਾਰ ਤੋਂ ਜਾਰੀ ਹੈ। ਇਸ ਦੇ ਵਪਾਰ 'ਚ ਸਫੇਦ ਪੋਸ਼, ਖਾਕੀ ਵਰਦੀ ਵਾਲੇ ਤੇ ਸਮਾਜ 'ਚ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਕਈ ਹੋਰ ਲੋਕ ਧੜੱਲੇ ਨਾਲ ਲੱਗੇ ਹੋਏ ਨੇ। ਰੇਟ ਅਜਿਹਾ ਕਿ ਇਸ ਦੇ ਆਦੀ ਲੋਕਾਂ ਦੀਆਂ ਜਾਇਦਾਦਾਂ ਵਿਕ ਗਈਆਂ, ਜਾਨਾਂ ਗਵਾਈਆਂ ਉਹ ਵੱਖ। ਫਿਲੌਰ ਨੂਰ ਮਹਿਲ ਰੋਡ ਤੇ ਸਥਿਤ ਇਸ ਪਿੰਡ 'ਚ ਚਿੱਟੇ ਦਾ ਅਸਰ ਉਹਨਾਂ ਲੋਕਾਂ ਨੂੰ ਸ਼ੀਸ਼ਾ ਦਿਖਾਉਂਦਾ ਹੈ ਜੋ ਕਹਿੰਦੇ ਨੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੇ ਨਾਮ ਤੇ ਬਦਨਾਮ ਕੀਤਾ ਜਾਂਦਾ ਹੈ। ਬਿਲਗਾ ਪੰਜਾਬ ਦੇ ਆਮ ਪਿੰਡਾਂ ਦੇ ਮੁਕਾਬਲੇ ਕਾਫੀ ਵੱਡਾ ਪਿੰਡ ਹੈ। ਆਬਾਦੀ ਕਰੀਬ ਪੰਦਰਾਂ ਹਜ਼ਾਰ ਦੇ ਕਰੀਬ ਹੈ। ਪਿੰਡ ਦੇ ਜ਼ਿਆਦਾਤਰ ਲੋਕ ਵਿਦੇਸ਼ਾਂ ਵਿੱਚ ਨੇ। ਇਸ ਪਿੰਡ ਦੀ ਅਮੀਰੀ ਦਾ ਪਤਾ ਇੱਥੇ ਬੜੀਆਂ ਵੱਡੀਆਂ ਵੱਡੀਆਂ ਕੋਠੀਆਂ ਤੋਂ ਲਗਾਇਆ ਜਾ ਸਕਦਾ ਹੈ, ਪਰ ਕੁਝ ਲੋਕਾਂ ਦਾ ਸਵਾਰਥ, ਵਿਦੇਸ਼ੀ ਪੈਸੇ ਦੀ ਚਮਕ ਅਤੇ ਰੋਜ਼ਗਾਰ ਦੀ ਕਮੀ ਨੇ ਇੱਥੋਂ ਦੇ ਨੌਜਵਾਨਾਂ ਦੀ ਯਾਰੀ ਚਿੱਟੇ ਨਾਲ ਪਵਾ ਦਿੱਤੀ। ਚਿੱਟੇ ਮਗਰ ਲੱਗੇ ਪੁੱਤਰ ਘਰੋਂ ਅਜਿਹਾ ਨਿਕਲੇ ਕਿ ਕਦੇ ਵਾਪਸ ਨਹੀਂ ਪਰਤੇ। ਮਾਂ ਦੀ ਜਾਨ ਆਪਣੀ ਔਲਾਦ 'ਚ ਵਸਦੀ ਹੈ। ਨਸ਼ਾ ਕਈ ਮਾਵਾਂ ਦੇ ਜੀਣ ਦੇ ਸਹਾਰੇ ਖੋਹ ਕੇ ਲੈ ਗਿਆ।
ਮੁੜਿਆ ਵੇ ਲਾਡੀਆ ਘਰੇ ਅੰਮੀ ਉਡੀਕਦੀ, ਮੁੜਿਆ ਵੇ ਲਾਡੀਆ ਘਰੇ ਅੰਮੀ ਉਡੀਕਦੀ, ਮੁੜਿਆ ਵੇ ਲਾਡੀਆ ਘਰੇ
ਪੁੱਤ ਤੂੰ ਕਿਹੜੇ ਪਾਸੇ ਚੱਲ ਚੱਲਿਆ? ਮਾਵਾਂ ਦਾ ਕੋਈ ਜੀਣ ਥੋੜੂ, ਆਦਮੀ ਸਿਰ ਤੇ ਹੋਵੇ ਅੱਧਾ ਮਾਂ ਘਰ ਵਾਲੀ ਨੂੰ ਫਿਕਰ ਹੁੰਦਾ ਹੈ।
ਵੇ ਲਾਡੀਆ ਘਰੇ ਅੰਮੀ ਉਡੀਕਦੀ।
ਬਿਲਗਾ ਪਿੰਡ 'ਚ ਚਿੱਟੇ ਦੇ ਅਸਰ ਦਾ ਪਤਾ ਲਗਾਉਣ ਬਾਰੇ ਜਦੋਂ ਸਾਡੀ ਟੀਮ ਪਹੁੰਚੀ ਤਾਂ ਸਭ ਤੋਂ ਪਹਿਲਾਂ ਪਤਾ ਲੱਗਾ ਪੱਚੀ ਸਾਲ ਦੇ ਨੌਜਵਾਨ ਤਰਲੋਚਨ ਸਿੰਘ ਬਾਰੇ, ਜੋ ਚਿੱਟੇ ਦਾ ਅਜਿਹਾ ਗੁਲਾਮ ਹੋਇਆ ਕਿ ਜਾਨ ਗੁਆ ਬੈਠਾ। ਦਰਵਾਜ਼ੇ ਤੇ ਖੜੀ ਮਾਂ ਗੁਰਪ੍ਰੀਤ ਕੌਰ ਦੀਆਂ ਅੱਖਾਂ 'ਚੋਂ ਹੰਝੂ ਸੁੱਕ ਗਏ ਨੇ। ਅਪ੍ਰੈਲ ਦੋ ਹਜ਼ਾਰ ਪੰਦਰਾਂ 'ਚ ਤਰਲੋਚਨ ਦੀ ਮੌਤ ਚਿੱਟੇ ਦੀ ਓਵਰਡੋਜ਼ ਕਾਰਨ ਹੋ ਗਈ। ਮੌਤ ਤੋਂ ਪਹਿਲਾਂ ਉਸ ਦਾ ਇਲਾਜ ਨਸ਼ਾ ਛੁਡਾਊ ਕੇਂਦਰ 'ਚ ਕਰਵਾਇਆ ਗਿਆ। ਬਾਵਜੂਦ ਇਸ ਦੇ ਤਰਲੋਚਨ ਨਸ਼ੇ ਦੀ ਆਦਤ ਨਹੀਂ ਛੱਡ ਸਕਿਆ। ਇੱਕ ਦਿਨ ਅਜਿਹਾ ਆਇਆ ਕਿ ਨਸ਼ੇ ਨਾਲ ਨੇੜਤਾ ਨੇ ਉਸ ਨੂੰ ਦੁਨੀਆ ਤੋਂ ਦੂਰ ਕਰ ਦਿੱਤਾ।
ਘਰੋਂ ਮੁੰਡੇ ਆ ਕੇ ਲੈ ਗਏ, ਵਿਆਹ ਲੈ ਕੇ ਜਦੋਂ ਗਏ ਤਾਂ ਬੜੇ ਇਕੱਠੇ ਗਏ ਆ। ਉੱਥੇ ਗੱਡੀ ਡੋਲੀ ਵਾਲੀ ਦੇ ਵਿੱਚ ਬੈਠ ਕੇ ਅਤੇ ਡੋਲੀ ਵਾਲੀ ਗੱਡੀ 'ਚ ਉੱਥੇ ਛੱਡਿਆ ਆ। ਬਾਅਦ ਵਿੱਚ ਇਹਨਾਂ ਨੇ ਉਹ ਹੋਰ ਗੱਡੀ ਵਿੱਚ ਬਿਠਾ ਦਿੱਤਾ। ਬਿਠਾ ਕੇ ਪੰਜ ਛੇ ਮੁੰਡੇ ਇਕੱਠੇ ਹੋ ਗਏ, ਦੋ ਤਾਂ ਸਭ ਬਿਲਗੇ ਦੇ ਹੀ ਆ, ਜੱਸੀ ਅਤੇ ਤਵੇਲਾ ਦੋਨੇ ਜਾਣੇ। ਬਾਅਦ ਵਿੱਚ ਜਦੋਂ ਕੁਛ ਖ ਖਿਲਾ ਤਾ, ਫਿਰ ਬਿਲਗੇ ਨੂੰ ਕਹਿ ਲੈ ਕੇ ਸੁਨੇਹਾ ਭੇਜ ਦਿੱਤਾ ਵੀ ਤੁਹਾਡਾ ਮੁੰਡਾ ਢਿੱਲਾ ਹੋ ਗਿਆ। ਉਹਨਾਂ ਨੇ ਦਾ ਦਾਖਲ ਨਹੀਂ ਕਰਵਾਇਆ ਉਹਨਾਂ ਨੇ ਕਿਤੇ।
ਦਾਖਲ ਨਹੀਂ ਕਰਾਇਆ। ਅਤੇ ਬਾਅਦ ਵਿੱਚ ਜਦੋਂ ਉੱਥੇ ਮਨਜੀਤ ਹਸਪਤਾਲ ਨੂਰ ਮਹਿਲ ਅਤੇ ਉੱਥੇ ਛ ਬੈੱਡ 'ਤੇ ਪਾ ਕੇ ਆਪ ਭੱਜ ਗਏ ਅਤੇ ਉਹ ਵਿਚਾਰੇ ਨੂੰ ਹੋਰ ਮੁੰਡਿਆਂ ਨੇ ਸਾਂਭਿਆ। ਜਿਹੜਾ ਮੁੰਡਿਆਂ ਨੇ ਸਾਂਭਿਆ ਉਹਨਾਂ 'ਤੇ ਕਹਿੰਦੇ ਕੇਸ ਪਾਵੋ, ਪਰ ਅਸੀਂ ਉਹਨਾਂ 'ਤੇ ਕੇਸ ਨਹੀਂ ਪੈਣ ਦਿੱਤਾ। ਅਸੀਂ ਬੇਗਾਨੇ ਪੁੱਤਾਂ 'ਤੇ ਕਿਉਂ ਕੇਸ ਪੈਣ ਦੇਈਏ? ਜਿਹੜੇ ਨਾਲ ਸੀ ਉਹਨਾਂ ਆਪ ਨੱਠ ਗਏ, ਆਪ ਬਚਾਅ ਕਰ ਲਿਆ, ਪੁਲਿਸ ਨੂੰ ਖਿਲਾ ਪਿਲਾ ਦਿੱਤਾ।
ਕੀ ਖਾਂਦਾ ਪੀਂਦਾ ਕੀ ਸੀ ਤੁਹਾਡਾ ਬੱਚਾ? ਜਾਂ ਚਿੱਟਾ ਚੁੱਟਾ ਜਿਹੜਾ ਚੱਲ
ਸਾਡਾ ਬੱਚਾ ਚਿੱਟਾ ਖਾਂਦਾ ਹੋ, ਅਸੀਂ ਅੱਖੀਂ ਤਾਂ ਨਹੀਂ ਸੀ ਦੇਖਿਆ, ਪਰ ਅਸੀਂ ਉਹਦਾ ਇਲਾਜ ਵਗੈਰਾ ਕਰਾਇਆ, ਛੇ ਮਹੀਨੇ ਸੈਂਟਰ ਰੱਖਿਆ।
ਕੈਂਸਰ ਦੀ ਵਜ੍ਹਾ ਨਾਲ ਗੁਰਪ੍ਰੀਤ ਕੌਰ ਦੇ ਪਤੀ ਦੀ ਮੌਤ ਪੰਦਰਾਂ ਸਾਲ ਪਹਿਲਾਂ ਹੋ ਗਈ। ਉਸ ਵੇਲੇ ਤਰਲੋਚਨ ਅਤੇ ਉਸ ਦਾ ਭਰਾ ਤਰਸਜੀਤ ਕਾਫੀ ਛੋਟੇ ਸਨ। ਗੁਰਪ੍ਰੀਤ ਕੌਰ ਨੇ ਗਰੀਬੀ ਦੇ ਬਾਵਜੂਦ ਦੋਵਾਂ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ। ਦਸਵੀਂ ਕਰਨ ਤੋਂ ਬਾਅਦ ਤਰਲੋਚਨ ਅਤੇ ਉਸ ਦਾ ਭਰਾ ਖੇਤੀਬਾੜੀ ਕਰਨ ਲੱਗੇ। ਇਹਨਾਂ ਦੀ ਮਿਹਨਤ ਨੂੰ ਬੂਰ ਵੀ ਪਿਆ, ਜਿਸ ਦੀ ਮਿਸਾਲ ਘਰ ਵਿੱਚ ਖੜੇ ਇਹ ਦੋ ਟਰੈਕਟਰ ਵੀ ਨੇ। ਪਰ ਇੱਕ ਦਿਨ ਤਰਲੋਚਨ ਨੇ ਚਿੱਟੇ ਦਾ ਅਜਿਹਾ ਸਵਾਦ ਵੇਖਿਆ ਕਿ ਉਹ ਮੁੜ ਕੇ ਇਸ ਵਿੱਚੋਂ ਬਾਹਰ ਨਹੀਂ ਨਿਕਲਿਆ।
ਜੀਂਦੀ ਥੋੜ੍ਹਾ ਮੈਂ ਤੁਰੀ ਫਿਰਦੀ ਹਾਂ ਬੱਚੇ ਦੇ ਹੌਂਸਲੇ ਨਾਲ ਵੀ ਚੱਲ ਇਹ ਵਿਚਾਰਾ ਇਹਦਾ ਕੌਣ ਆ ਇਸ ਟਾਈਮ। ਭਰਾ ਵੀ ਮੁੱਕ ਗਿਆ, ਪੇ ਵੀ ਮੁੱਕ ਗਿਆ, ਦਾਦੀ ਬਾਬਾ ਨਾਲ ਸੀ ਉਹ ਵੀ ਮੁੱਕ ਗਏ। ਘਰ ਵਾਲੇ ਨੂੰ ਤਾਂ ਪੰਦਰਾਂ ਸੋਲਾਂ ਸਾਲ ਹੋ ਗਏ ਮੁੱਕੇ ਨੂੰ। ਚਿੱਟੇ ਨੇ ਪੱਚੀ ਮੁੰਡੇ ਖਾ ਲਏ, ਪੱਚੀਆਂ ਤੋਂ ਵੱਧ ਹੀ ਖਾ ਲਏ।
ਜੀ ਆਲੇ ਦੁਆਲੇ ਦੇ ਸੱਤਰ।
ਇੰਨਾ ਵਿਕਦਾ ਚਿੱਟਾ ਹੈ ਨਾ, ਪੁੱਛੋ ਹੀ ਨਾ ਤੁਸੀਂ। ਫੜ ਲਈਦੇ, ਫੜ ਕੇ ਤਾਂ ਛੱਡ ਦਿੰਦੇ ਆ। ਬਿਲਗੇ ਦੇ ਇੰਨੇ ਗਲੇ ਪਏ ਆ ਹਨਾ, ਤੁਸੀਂ ਪੁੱਛੋ ਹੀ ਨਾ। ਜਿਹੜੇ ਮੁੱਕ ਗਏ ਉਹ ਤਾਂ ਮੁੱਕ ਗਏ, ਜਿਹੜੇ ਹੋਰ ਆ ਉਹ ਵੀ ਇੱਦਾਂ ਹੀ ਆ ਜੀ।
ਬਿਲਗਾ 'ਚ ਜਿਹੜੇ ਨੌਜਵਾਨਾਂ ਨੂੰ ਨਸ਼ੇ ਨੇ ਖਾਧਾ, ਉਹਨਾਂ ਦੇ ਘਰਾਂ ਦੀ ਤਕਰੀਬਨ ਇੱਕੋ ਜਿਹੀ ਕਹਾਣੀ ਹੈ। ਇਸ ਮਾਂ ਦਾ ਪੁੱਤਰ ਤਾਂ ਚਲਾ ਗਿਆ। ਨੌ ਮਹੀਨੇ ਕੁੱਖ 'ਚ ਰੱਖ ਕੇ ਸੋਚਿਆ ਵੀ ਨਹੀਂ ਹੋਣਾ ਕਿ ਭਰੀ ਜਵਾਨੀ 'ਚ ਉਹ ਛੱਡ ਜਾਏਗਾ। ਪੁੱਤਰ ਬਿਨਾਂ ਮਾਂ ਦਾ ਹਾਲ ਬਿਨਾਂ ਪਾਣੀ ਦੇ ਮੱਛੀ ਵਾਂਗ ਹੋ ਗਿਆ। ਦੁਆਬੇ 'ਚ ਤਕਰੀਬਨ ਹਰ ਘਰ 'ਚੋਂ ਲੋਕ ਵਿਦੇਸ਼ਾਂ 'ਚ ਵੱਸਦੇ ਨੇ। ਇਸ ਮਾਂ ਨੂੰ ਮਲਾਲ ਹੈ ਕਿ ਜੇਕਰ ਪੁੱਤਰ ਨੂੰ ਵਿਦੇਸ਼ ਭੇਜ ਦਿੰਦੀ ਤਾਂ ਸ਼ਾਇਦ ਅੱਜ ਉਹ ਜ਼ਿੰਦਾ ਹੁੰਦਾ।
ਜਿੱਧਰ ਮੁੱਕਾ ਆ, ਕਿੱਦਾਂ ਕਲਗੀ ਲਾ ਕੇ ਤੋਰਿਆ ਵੀ ਪੁੱਤ ਤੂੰ ਕਿਹੜੇ ਪਾਸੇ ਚੱਲ ਚੱਲ ਚੱਲਿਆ। ਮਾਵਾਂ ਦਾ ਕੋਈ ਜੀਣ ਥੋੜ੍ਹਾ, ਆਦਮੀ ਸਿਰ 'ਤੇ ਹੋਵੇ ਅੱਧਾ ਮਾਂ ਘਰ ਵਾਲੀ ਨੂੰ ਫਿਕਰ ਹੁੰਦਾ ਹੈ। ਹਰ ਟਾਈਮ ਤੜਫਦੇ ਰਹਿਣ ਮਛਲੀਆਂ ਜਿੱਦਾਂ ਜਲ ਤੋਂ ਬਿਨਾਂ ਮਛਲੀ ਤੜਫਦੀ, ਉੱਦਾਂ ਮਾਂ ਤੜਫਦੀ ਹੈ ਇਸ ਟਾਈਮ।
ਹੈ ਕੀ ਇਹ ਚਿੱਟਾ?
ਪਤਾ ਨਹੀਂ ਜੀ, ਆਪਾਂ ਨੂੰ ਕੋਈ ਇਸ ਬਾਰੇ ਕੋਈ ਪਤਾ ਜਾਣਕਾਰੀ ਨਹੀਂ ਹੈ, ਕਦੇ ਸੁਣਿਆ ਹੀ ਨਹੀਂ ਸੀ। ਜੇ ਕਿਤੇ ਪਹਿਲੀਆਂ 'ਚ ਬਾਹਰ ਚੱਲ ਜਾਂਦੇ ਭਰਾਵਾ ਫੇਰ ਕਾਹਦਾ ਸੀ।
ਗੁਰਪ੍ਰੀਤ ਕੌਰ ਦਾ ਦਰਦ ਤਾਂ ਤੁਸੀਂ ਸੁਣ ਲਿਆ। ਇਸੇ ਪਿੰਡ ਦੀ ਹੀ ਇਸ ਬਜ਼ੁਰਗ ਮਹਿਲਾ ਦੀ ਕਹਾਣੀ ਹੋਰ ਵੀ ਦਰਦਨਾਕ ਹੈ। ਉਮਰ ਦੇ ਆਖਰੀ ਪੜਾਅ ਵਿੱਚ ਪਹੁੰਚ ਚੁੱਕੀ ਸੁਸ਼ੀਲਾ ਰਾਣੀ ਦੇ ਘਰ ਚਿੱਟੇ ਨੇ ਹਨੇਰਾ ਕਰ ਦਿੱਤਾ। ਸੁਸ਼ੀਲਾ ਕੋਲ ਵੱਡਾ ਘਰ ਤਾਂ ਹੈ, ਪਰ ਇੱਥੇ ਰਹਿਣ ਵਾਲਾ ਕੋਈ ਨਹੀਂ। ਚਿੱਟੇ ਕਾਰਨ ਸੁਸ਼ੀਲਾ ਦੇ ਇਕਲੌਤੇ ਪੁੱਤਰ ਦੀ ਮੌਤ ਹੋਈ ਤਾਂ ਉਸ ਦੇ ਗਮ ਵਿੱਚ ਪਤੀ ਵੀ ਦੁਨੀਆ ਛੱਡ ਗਏ। ਇੱਕ ਦਿਨ ਘਰ 'ਚ ਹੀ ਨਸ਼ੇ ਦੀ ਓਵਰਡੋਜ਼ ਕਾਰਨ ਪੁੱਤਰ ਮਣੀ ਅਗਰਵਾਲ ਦੀ ਮੌਤ ਹੋ ਗਈ।
ਪੁੱਤ ਚਿੱਟਾ ਪੀਂਦਾ ਹੈ, ਇਸ ਦਾ ਪਤਾ ਉਦੋਂ ਲੱਗਾ ਜਦੋਂ ਘਰੇ ਪਹਿਲੀ ਵਾਰ ਪੁਲਿਸ ਆਈ। ਛੋਟੀ ਉਮਰੇ ਹੀ ਮਨੀ ਅਤੇ ਉਸਦੇ ਸਾਥੀਆਂ ਤੇ ਇਲਜ਼ਾਮ ਲੱਗਿਆ ਇੱਕ ਸੁਨਿਆਰੇ ਦੀ ਦੁਕਾਨ ਉੱਤੇ ਡਾਕਾ ਮਾਰਨ ਦਾ। ਵਜ੍ਹਾ ਚਿੱਟੇ ਲਈ ਪੈਸਿਆਂ ਦਾ ਨਾ ਹੋਣਾ। ਇਸੇ ਕਾਰਨ ਉਹ ਡਾਕਾ ਮਾਰਨ ਲਈ ਮਜਬੂਰ ਹੋ ਗਿਆ।
ਨੂਰ ਮਹਿਲ 'ਚ ਇੱਕ ਸੁਨਿਆਰੇ ਦੀ ਦੁਕਾਨ ਲੁੱਟੀ ਗਈ, ਲੱਖਾਂ ਦਾ ਸੋਨਾ ਗਾਇਬ ਹੋ ਗਿਆ। ਸਭ ਤੋਂ ਅਹਿਮ ਗੱਲ ਇਹ ਸੀ ਕਿ ਜਿਹੜੇ ਸੁਨਿਆਰੇ ਦੀ ਦੁਕਾਨ 'ਚ ਡਾਕਾ ਮਾਰਿਆ ਗਿਆ, ਉਸ ਸੁਨਿਆਰੇ ਦਾ ਮੁੰਡਾ ਵੀ ਨਸ਼ੇੜੀ ਸੀ। ਸਾਰਾ ਪਲਾਨ ਉਸਨੇ ਹੀ ਬਣਾਇਆ।
ਮੁੰਡਾ ਸੁੱਤਾ ਪਿਆ ਵੀ ਰਾਤ ਨੂੰ ਤੇ ਦਿਲ ਸਵੇਰੇ ਸੀ ਸਟਾਫ ਵਾਲੇ ਆ ਗਏ ਤੇ ਜਲ ਅੱਠ ਦਸ ਜਣੇ ਸੀਗੇ, ਇੰਦਰਜੀਤ, ਅੰਗਰੇਜ਼ ਸਿੰਘ। ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਜਲੰਧਰੋਂ ਪੁਲਿਸ ਆਈ ਆ। ਤੇ ਮੁੰਡੇ ਨੂੰ ਰਜਾਈ ਚੱਕ ਕੇ ਉਹਨਾਂ ਨੇ ਫੜਿਆ ਤੇ ਉੱਥੇ ਗਲੀ 'ਚ ਉਹਨਾਂ ਦੀ ਗਲੀ 'ਚ ਉਹਨਾਂ ਦੀ ਜੀਪ ਖੜੀ ਸੀਗੀ ਤੇ ਮੈਂ ਵੀ ਭੱਜੀ ਗਈ। ਮੈਂ ਕਿਹਾ ਇਹਨੂੰ ਕਾਹਤੇ ਲੈ ਚੱਲੇ ਆ? ਉਹ ਕਹਿੰਦੇ ਜਿਨ੍ਹਾਂ ਨੇ ਬਹੁਤ ਵੱਡਾ ਕੰਮ ਕੀਤਾ। ਫਿਰ ਉਹਨੂੰ ਬਾਜ਼ਾਰ 'ਚ ਲੈ ਗਏ, ਬਾਜ਼ਾਰ 'ਚ ਵੀ ਹੋਰ ਮੁੰਡੇ ਫੜਨੇ ਸੀ। ਫਿਰ ਉਹਦੇ ਪਾਪਾ ਨੇ ਉਹਨੂੰ ਪੁੱਛਿਆ ਵੀ ਮਨੀ, ਤੈਨੂੰ ਕਿਉਂ ਲੈ ਕੇ ਚੱਲੀ ਆ ਪੁਲਿਸ? ਕਹਿੰਦਾ ਪਾਪਾ, ਜਿਹੜਾ ਤਿੰਨ ਕਿੱਲੋ ਸੋਨੇ ਦਾ ਡਾਕਾ ਪਿਆ ਉਹਦੇ 'ਚ ਮੈਂ ਵੀ ਸੀਗਾ।
ਕਦੇ ਥਾਣੇ ਦਾ ਮੂੰਹ ਵੀ ਨਹੀਂ ਦੇਖਿਆ ਸੀ ਇਸ ਪਰਿਵਾਰ ਨੇ। ਪੁਲਿਸ ਨੇ ਦਰਵਾਜ਼ੇ ਤੇ ਦਸਤਕ ਦਿੱਤੀ ਤਾਂ ਬੈਂਕ 'ਚ ਕੈਸ਼ੀਅਰ ਦੀ ਨੌਕਰੀ ਕਰਦੇ ਮਨੀ ਦੇ ਪਿਤਾ ਦਾ ਵਾਧੂ ਸਮਾਂ ਪੁਲਿਸ ਚੌਂਕੀਆਂ ਤੇ ਜੇਲ੍ਹ ਦੇ ਗੇੜੇ ਕੱਟਣ 'ਚ ਗੁਜ਼ਰ ਜਾਂਦਾ।
ਇਹਦੇ ਤੋਂ ਹੀ ਫੋਨ ਕਰਾਇਆ ਮਨੀ ਤੋਂ ਵੀ ਇੱਕ ਲੱਖ ਰੁਪਇਆ ਪਾਪਾ ਲੈ ਕੇ ਆਈਓ, ਹਜ਼ਾਰ ਹਜ਼ਾਰ ਦੇ ਨੋਟ। ਇੱਕ ਲੱਖ ਰੁਪਇਆ ਲੈ ਕੇ ਗਏ, ਫੇਰ ਉਹਦੇ ਨਾਲ ਇਹ ਮੁਲਾਕਾਤ ਕਰਕੇ ਆਏ।
ਸੁਸ਼ੀਲਾ ਮੁਤਾਬਕ ਪੁਲਿਸ ਨੇ ਨਸ਼ੇ ਤੇ ਠੱਲ ਤਾਂ ਕੀ ਪਾਉਣੀ ਸੀ, ਸਗੋਂ ਉਹਨਾਂ ਦੇ ਪੁੱਤਰ ਨੂੰ ਜੇਲ੍ਹ 'ਚ ਵੀ ਨਸ਼ਾ ਮੁਹੱਈਆ ਕਰਾਉਂਦੀ ਸੀ।
ਪੈਸੇ ਮੰਗਾਉਂਦਾ ਸੀ, ਵਿਕਦਾ। ਕਹਿੰਦਾ ਮੰਮੀ ਉੱਥੇ ਨਸ਼ਾ ਪੁੜੀਆਂ 'ਚ ਉੱਥੇ ਕੁੱਟਦੇ ਮਾਰਦੇ ਨਹੀਂ ਆ ਇਹ ਤੇ ਉੱਥੇ ਬਸ ਆਪਣੇ ਤੁੜਕੇ ਲਾਉਂਦੇ ਸੀ, ਸਬਜ਼ੀਆਂ ਮੰਗਾ ਮੰਗਾ ਕੇ ਖਾਂਦੇ ਸੀ, ਘਰੋਂ ਦੇਸੀ ਘੇ ਮੰਗਾਉਂਦੇ ਸੀ, ਕੋਈ ਫਰਕ ਨਹੀਂ। ਉਹ ਤਾਂ ਹੱਸਦੇ ਸੀ, ਅਸੀਂ ਰੋਂਦੇ ਸੀ, ਉਹ ਦੇ ਦੰਦ ਕੱਢਦੇ ਸੀ ਸਲਾਖਾਂ 'ਚ।
ਪਰਿਵਾਰ ਦੀਆਂ ਖੁਸ਼ੀਆਂ ਨੂੰ ਚਿੱਟੇ ਦੀ ਅਜਿਹੀ ਨਜ਼ਰ ਲੱਗੀ ਕਿ ਸੁਸ਼ੀਲਾ ਦੇ ਪਤੀ ਵਕਤ ਤੋਂ ਹਾਰ ਗਏ। ਪੁੱਤਰ ਨਹੀਂ ਰਿਹਾ। ਅੱਜ ਬਜ਼ੁਰਗ ਕੋਲ ਬਚਿਆ ਹੈ ਤਾਂ ਸਿਰਫ ਇੱਟਾਂ ਪੱਥਰਾਂ ਦਾ ਮਕਾਨ। ਦੋ ਵਕਤ ਦੀ ਰੋਟੀ ਪਤੀ ਦੀ ਪੈਨਸ਼ਨ ਨਾਲ ਚੱਲਦੀ ਹੈ।
ਅੱਜ ਮੇਰੀ ਛੇ ਹਜ਼ਾਰ ਰੁਪਇਆ ਪੈਨਸ਼ਨ ਲੱਗੀ ਆ ਬੈਂਕ ਵੱਲੋਂ। ਬੈਂਕ 'ਚ ਪੱਚੀ ਰੁਪਈਏ ਨਹੀਂ ਆ। ਪੱਚੀ ਲੱਖ ਦੇ ਅਸੀਂ ਮਾਲਕ ਸੀ, ਪੱਚੀ ਲੱਖ ਦੇ। ਇਹਨਾਂ ਨੂੰ ਹਰ ਵੇਲੇ ਮੁੰਡੇ ਦਾ ਹੀ ਹੋਲ ਸੀ ਜੀ। ਮੁੰਡੇ ਨੂੰ ਹਰ ਰੋਜ਼ ਰੋਂਦੇ ਸੀ, ਹਾਏ ਮੁੰਡਾ ਪਾਲਿਆ, ਪੱਚੀ ਸਾਲਾਂ ਦਾ ਵੀ ਚਲਾ ਗਿਆ, ਘਰ ਖਾਲੀ ਹੋ ਗਿਆ।
ਭਾਵੇਂ ਸਾਰੀ ਦੁਨੀਆ ਪੁੱਤਰ ਦੇ ਖਿਲਾਫ ਕਿਉਂ ਨਾ ਹੋ ਜਾਏ, ਪਰ ਮਾਂ ਹਮੇਸ਼ਾ ਉਸ ਦਾ ਪੱਖ ਲੈਂਦੀ ਹੈ। ਪਰ ਸੁਸ਼ੀਲਾ ਆਪਣੇ ਪੁੱਤ ਲਈ ਮੌਤ ਮੰਗਦੀ ਸੀ।
ਬੱਚਾ ਨਹੀਂ ਬਦਲਣਾ ਸੀ, ਬੱਚੇ ਦੇ ਖੂਨ 'ਚ ਰਚ ਗਿਆ ਸੀ ਚਿੱਟਾ। ਮੈਂ ਤੇ ਕਹਿੰਦੀ ਹਾਂ ਪਤਾ ਨਹੀਂ ਚ ਚੰਗਾ ਹੀ ਹੋਇਆ ਮੇਰਾ ਘਰ ਵਾਲਾ ਮਰ ਗਿਆ, ਉਹ ਜਿੰਦਾ ਹੁੰਦਾ ਉਹਨੇ ਮੈਨੂੰ ਗਲੀ 'ਚ ਬਿਠਾ ਦੇਣਾ ਸੀ।
ਪੁੱਤਰ ਨਸ਼ੇ 'ਚ ਅਜਿਹਾ ਗਲਤਾਨ ਹੋਇਆ ਕਿ ਘਰੋਂ ਦਸ ਤੋਲੇ ਸੋਨਾ ਵੀ ਚੋਰੀ ਕਰਕੇ ਲੈ ਗਿਆ। ਪੁੱਤਰ ਪੈਸਿਆਂ ਲਈ ਕਦੋਂ ਆਪਣੇ ਮਾਪਿਆਂ ਤੇ ਹਮਲਾ ਕਰ ਦੇਵੇ, ਪਤਾ ਨਹੀਂ ਸੀ।
ਉਹ ਤਾਂ ਲੈ ਗਿਆ ਦਸ ਤੋਲੇ ਚੋਰੀ ਲੈ ਗਿਆ ਹਨਾ। ਇੱਕ ਦਿਨ ਉਹਨੂੰ ਪੈਸੇ ਨਹੀਂ ਮਿਲੇ, ਇੱਥੇ ਕੁਰਸੀਆਂ ਭੰਨੇ, ਮੇਰੇ ਕੋਲ ਏਦਾਂ ਬੈਠ ਗਿਆ ਬੜੇ ਆਰਾਮ ਨਾਲ। ਮੈਂ ਕਿਹਾ ਮੈਨੂੰ ਥੱਪੜ ਨਾ ਮਾਰ ਦੇਵੇ, ਥੱਪੜ ਕਿਉਂ ਤੇ ਇੰਝ ਹੀ ਕੀਤਾ, ਕੰਨੋਂ ਬਾਲੀ ਲਾ ਕੇ ਮੂੰਹ 'ਚ ਪਾ ਲਈ, ਹੋ ਗਿਆ ਹੋ ਗਿਆ।
ਮਾਂ ਦਾ ਕਹਿਣਾ ਹੈ ਕਿ ਉਸ ਦਾ ਪੁੱਤਰ ਪੁਲਿਸ ਨਾਲ ਮਿਲ ਕੇ ਘਰੋਂ ਪੈਸੇ ਮੰਗਵਾਉਂਦਾ ਸੀ। ਪੁਲਿਸ ਤੇ ਉਸ ਦੀ ਮਿਲੀਭੁਗਤ ਨੇ ਘਰ ਦੀ ਆਰਥਿਕ ਹਾਲਤ ਪਤਲੀ ਕਰ ਦਿੱਤੀ।
ਰੋਜ਼ ਪ- ਥਾਣੇ ਸਾਨੂੰ ਫੋਨ ਆਉਂਦਾ ਸੀ ਰੋਜ਼ ਬਾਰਾਂ ਵਜੇ ਜੀ। ਅ- ਇੱਕ ਵਾਰੀ ਇਹ ਬੈਠੇ ਮੇਰੇ ਕੋਲ ਬੈਠੇ, ਕਹਿੰਦੇ ਮੈਂ ਸੁੱਤੀ ਪਈ ਹਾਂ, ਕਹਿੰਦੇ ਮੈਂ ਕਿਹਾ ਮਨੀ ਨਹੀਂ ਆਇਆ, ਕਹਿੰਦੇ ਥਾਣੇ ਬੈਠਾ। ਮੈਂ ਕਿਹਾ ਉਹ ਕੀ ਹੋਇਆ? ਕਹਿੰਦਾ ਪਤਾ ਨਹੀਂ ਚਾਰ ਮੁੰਡਿਆਂ ਦਾ ਨਸ਼ਾ ਪੀਂਦਾ ਸੀ, ਫੜ ਲਿਆ। ਅਗਲੇ ਦਿਨ ਦੇ ਲੋ ਵੀਹ ਹਜ਼ਾਰ ਰੁਪਏ ਇਹਨਾਂ ਦੀ ਬੈਂਕੋਂ ਕਢਾ ਕੇ ਦਿੱਤਾ ਮੁੰਡਾ ਘਰ। ਵੀਹ ਹਜ਼ਾਰ ਰੁਪਏ ਦਿੱਤਾ ਸੀ ਬੈਂਕੋਂ ਕਢਾ ਕੇ। ਛੱਡ ਅ- ਮੈਨੂੰ ਕਿ ਮਨੀ ਨੂੰ ਪਤਾ ਹੋਊਗਾ ਮਨੀ ਦਾ ਕੀ ਉਹਨਾਂ ਦਾ ਹਿਸਾਬ ਚੱਲਦਾ।
ਸੁਸ਼ੀਲਾ ਮੁਤਾਬਕ ਤਾਂ ਪਿੰਡ 'ਚ ਨਸ਼ਾ ਵੇਚਦੇ ਹੋਏ ਇੱਕ ਵਾਰ ਕੁੜੀਆਂ ਨੂੰ ਵੀ ਫੜਿਆ ਜਾ ਚੁੱਕਾ ਹੈ।
ਇੱਥੇ ਜਦ ਮੁੰਡੇ ਫੜੇ ਅਸੀਂ, ਚਾਰ ਕੁੜੀਆਂ ਵੀ ਫੜੀਆਂ, ਉਹਨਾਂ ਕੋਲ ਵੀ ਨਸ਼ਾ ਨਿਕਲਿਆ। ਐਨ ਇੰਟੈਲੀਜੈਂਟ, ਕੋਈ ਕਹਿ ਨਹੀਂ ਸਕਦਾ ਵੀ ਇਹ ਨਸ਼ੇ ਵੇਚਦੀਆਂ।
ਜਵਾਨ ਪੁੱਤਰ ਤੇ ਪਤੀ ਨੂੰ ਗਵਾਉਣ ਤੋਂ ਬਾਅਦ ਘਰ ਦੀ ਚੀਕ ਤੇ ਚੁੱਪ ਸੁਸ਼ੀਲਾ ਨੂੰ ਹਰ ਰੋਜ਼ ਮਾਰ ਰਹੀ ਹੈ। ਕੁਝ ਇਹੀ ਹਾਲ ਬਿਲਗਾ ਪਿੰਡ ਦੇ ਹੀ ਮੋਹਨ ਲਾਲ ਦਾ ਹੈ। ਇਹਨਾਂ ਦਾ ਵੀ ਬਾਈ ਸਾਲ ਦਾ ਪੁੱਤਰ ਚਿੱਟੇ ਦੀ ਹੜ 'ਚ ਗਵਾਚ ਗਿਆ। ਇੱਕ ਦਿਨ ਮੂੰਹ 'ਚੋਂ ਝੱਗ ਨਿਕਲਦੀ ਦੇਖ ਡਾਕਟਰ ਕੋਲ ਲੈ ਗਏ। ਤਸਦੀਕ ਹੋਈ ਕਿ ਇਹਨਾਂ ਦਾ ਪੁੱਤਰ ਰਵੀ ਚਿੱਟੇ ਦਾ ਆਦੀ ਸੀ। ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ। ਮੌਤ ਤੋਂ ਪਹਿਲਾਂ ਉਸ ਨੂੰ ਨਸ਼ਾ ਛੁਡਾਊ ਕੇਂਦਰ 'ਚ ਵੀ ਦਾਖਲ ਕਰਵਾਇਆ ਗਿਆ, ਪਰ ਕੋਈ ਫਾਇਦਾ ਨਹੀਂ ਹੋਇਆ। ਬਿਲਗਾ ਪਿੰਡ ਦੇ ਕਈ ਘਰ ਚਿੱਟੇ ਨੇ ਉਜਾੜ ਦਿੱਤੇ। ਬਜ਼ੁਰਗ ਮੋਹਨ ਲਾਲ ਨੂੰ ਪਿੰਡ ਦੇ ਲੋਕਾਂ ਨੇ ਸੰਭਾਲਿਆ ਹੋਇਆ ਹੈ, ਕਿਉਂਕਿ ਸੜਕ ਹਾਦਸੇ ਕਾਰਨ ਉਹ ਮਜ਼ਦੂਰੀ ਕਰਨ ਯੋਗ ਵੀ ਨਹੀਂ ਰਹੇ।
ਦੋ ਹੀ ਬੱਚੇ ਸੀ, ਹੁਣ ਇੱਕ ਰਹਿ ਗਿਆ ਆ। ਮਰਜ਼ੀ ਨਾਲ ਰੋਟੀ ਦੇਵੇ ਨਾ ਦੇਵੇ। ਦੋਨੇ ਲੱਤਾਂ ਟੁੱਟੀਆਂ ਮੇਰੀਆਂ, ਕੰਨਾਂ ਤੋਂ ਨਹੀਂ ਸੁਣਦਾ, ਅੱਖਾਂ ਤੋਂ ਨਹੀਂ ਦੀਦਾ। ਯਾਦ ਤਾਂ ਆਉਣਾ ਹੀ ਆ, ਪੁਲਿਸ ਵਾਲੇ ਯਾਦ ਕਰਾਉਂਦੇ ਆ। ਉਹ ਕਦੀ ਕਹਿੰਦੇ ਨਕੋਦਰਾ, ਮੈਂ ਕਹਿੰਦਾ ਹੁਣ ਫੇਰ ਆਏ ਪਿੱਛੇ ਜਾਏ ਤੇ ਕਹਿੰਦੇ ਨਕੋਦਰਾ ਲੰਬੜ ਨੂੰ ਲੈ ਕੇ ਸਾਈਨ ਕਰਾਉਣੇ, ਆਹ ਕਰਾਉਣੇ ਆ। ਮੈਂ ਕਿਹਾ ਮੇਰਾ ਅੱਖ ਦਾ ਆਪਰੇਸ਼ਨ ਕਰਾਇਆ, ਮੇਰਾ ਨਹੀਂ ਆ ਸਕਦਾ।
ਬਿਲਗਾ ਵਿੱਚ ਚਿੱਟੇ ਨੇ ਕਈ ਪਰਿਵਾਰ ਬਰਬਾਦ ਕੀਤੇ। ਏਬੀਪੀ ਸਾਂਝਾ ਦੇ ਕੈਮਰੇ ਤੇ ਲੋਕਾਂ ਦੀ ਹੱਡਬੀਤੀ ਇਹ ਦੱਸਣ ਲਈ ਕਾਫੀ ਹੈ। ਨਸ਼ੇ ਤੇ ਠੱਲ ਪਾਉਣ ਲਈ ਇੱਥੇ ਪੁਲਿਸ ਥਾਣਾ ਵੀ ਹੈ। ਛੇ ਸਾਲਾਂ ਦੌਰਾਨ ਇੱਥੇ ਦੋ ਦਰਜਨ ਤੋਂ ਵੱਧ ਮੁੰਡਿਆਂ ਦੀ ਮੌਤ ਹੋ ਚੁੱਕੀ ਹੈ, ਪਰ ਪੁਲਿਸ ਦਾ ਰਿਕਾਰਡ ਕੁਝ ਹੋਰ ਹੀ ਬੋਲਦਾ ਹੈ।
ਬਹੁਤ ਘੱਟ ਮਾਤਰਾ ਵਿੱਚ ਦੋ ਗ੍ਰਾਮ, ਤਿੰਨ ਗ੍ਰਾਮ, ਚਾਰ ਗ੍ਰਾਮ ਦੇ ਦਰਮਿਆਨ ਹੋਇਆ। ਕੁੱਲ ਸਤਾਰਾਂ ਮੁਕੱਦਮੇ ਦਰਜ ਹੁਣ ਤੱਕ ਦਰਜ।
ਨਸ਼ਾ ਸਪਲਾਈ ਕਰਦੇ ਨੇ, ਕੋਈ ਉਹ ਵੀ ਅਰੈਸਟ ਹੋਇਆ ਪਿਛਲੇ ਟਾਈਮ?
ਇਹ ਨਹੀਂ, ਇਹ ਮੇਰੇ ਹੁੰਦੇ ਨਹੀਂ।
ਤੁਹਾਡੇ ਹੁੰਦੇ ਬਿਲਗਾ ਪਿੰਡ ਦੇ ਵਿੱਚ ਜਿਹੜੀ ਚਿੱਟੇ ਕਰਕੇ ਡੈਥ ਹੋਣ ਦੀ ਕੋਈ ਰਿਪੋਰਟ ਦਰਜ ਹੋਈ ਹੈ?
ਨਹੀਂ, ਮੇਰੇ ਕੋਲ ਨਹੀਂ, ਇਹੋ ਜਿਹੀ ਨਹੀਂ ਕੋਈ ਵੀ।
ਨਸ਼ੇ ਕਾਰਨ ਬਦਨਾਮ ਹੋ ਰਹੇ ਇਸ ਪਿੰਡ ਵਿੱਚ ਲੋਕ ਰਿਸ਼ਤੇ ਕਰਨ ਤੋਂ ਵੀ ਸੰਕੋਚ ਕਰ ਰਹੇ ਨੇ ਅਤੇ ਜੋ ਰਿਸ਼ਤੇ ਹੋ ਵੀ ਰਹੇ ਨੇ, ਉਹ ਕੁਝ ਸਮਾਂ ਬਾਅਦ ਟੁੱਟ ਰਹੇ ਨੇ। ਹਾਲਾਤ ਇਹ ਨੇ ਕਿ ਕਿਸੇ ਸਮੇਂ ਆਪਣੇ ਇਤਿਹਾਸ ਲਈ ਜਾਣਿਆ ਜਾਂਦਾ ਬਿਲਗਾ ਪਿੰਡ ਅੱਜ ਚਿੱਟੇ ਲਈ ਜਾਣਿਆ ਜਾਂਦਾ ਹੈ।
ਬਹੁਤ ਲੋਕ ਡਰਦੇ ਆ ਰਿਸ਼ਤਾ ਕਰਨ ਤੋਂ। ਰਿਸ਼ਤੇ ਹੋ ਰਹੇ ਜੇ ਜਿੱਦਾਂ ਕੋਈ ਹੁਣ ਮੰਨ ਲਓ ਕਿ ਸਾਰੇ ਬੱਚੇ ਆਪੋ ਆਪਣੇ ਲਵ ਮੈਰਿਜ ਕਰਾਈ ਜਾਂਦੇ, ਉੱਥੇ ਪਤਾ ਨਹੀਂ ਲੱਗਦਾ ਹੈਗਾ। ਜਦੋਂ ਬਾਅਦ 'ਚ ਫਿਰ ਸਾਰੇ ਖਿਲਾਰੇ ਪੈਂਦੇ, ਫਿਰ ਪਤਾ ਲੱਗਦਾ ਆ। ਬੱਚੇ ਦੇਖਦੇ ਹੀ ਨਹੀਂ ਹੈਗੇ ਕੁਛ ਵੀ।
ਰਿਸ਼ਤੇ ਛੁੱਟੇ ਵੀ
ਬਹੁਤ ਬਹੁਤ ਛੁੱਟੀ ਜਾਂਦੇ ਆ, ਹਾਂਜੀ। ਉਹਦਾ ਕਾਰਨ ਇਹ ਹੈ, ਜਦੋਂ ਕਿ ਪਰਿਵਾਰ ਨੂੰ ਖਰਚਾ ਨਹੀਂ ਪੂਰਾ ਮਿਲਣਾ, ਉਹਨਾਂ ਦੇ ਤਾਂ ਆਪਣੇ ਖਰਚੇ ਨਹੀਂ ਤੁਰਨੇ ਤੇ ਉਹ ਕਿੱਥੋਂ ਪਰਿਵਾਰ ਨੂੰ ਖਰਚੇ ਦੇ ਦੇਣਗੇ।
ਤਕਰੀਬਨ ਪਿਛਲੇ ਦਸਾਂ ਸਾਲਾਂ ਤੋਂ ਜਿਹੜਾ ਚਿੱਟਾ ਜਿਹਨੂੰ ਕਿਹਾ ਜਾਂਦਾ, ਉਹ ਕਾਫੀ ਪਿੰਡ ਦੇ ਵਿੱਚ ਉਹਨੇ ਘਰ ਕੀਤਾ ਹੋਇਆ। ਸਾਡੇ ਕੋਲ ਲਗਭਗ ਬਾਈ ਤੇਈ ਸਾਲ ਤੋਂ ਲੈ ਕੇ ਤੀਹ ਸਾਲ ਤਾਈਂ ਜਿਹੜੇ ਆ ਉਹ ਕੋਈ ਅਠਾਈ ਤੀਹ ਨੌਜਵਾਨ ਜਿਹੜੇ ਆ ਉਹ ਮਰ ਚੁੱਕੇ ਆ। ਸੈਂਕੜਿਆਂ ਦੀ ਗਿਣਤੀ 'ਚ ਅੱਜ ਦੀ ਡੇਟ ਦੇ ਵਿੱਚ ਜਿਹੜੇ ਮੁੰਡੇ ਆ ਉਹ ਚਿੱਟੇ ਨੂੰ ਲੱਗੇ ਹੋ ਆ। ਅਤੇ ਮੈਨੂੰ ਇਹਦੇ ਵਿੱਚ ਕਹਿਣ ਵੀ ਕੋਈ ਝਿਜਕ ਨਹੀਂ ਵੀ ਉਹ ਪੁਲਿਸ ਨੂੰ ਪੂਰੀ ਉਹਦੀ ਜਾਣਕਾਰੀ ਆ। ਪੁਲਿਸ ਵੀ ਜਿੱਦਾਂ ਕੋਈ ਫਰੈਂਡਲੀ ਮੈਚ ਉਹਨਾਂ ਨਾਲ ਖੇਲਦੀ ਆ, ਕੋਈ ਇੱਦਾਂ ਦਾ ਵੀ ਇਹ ਮੁੰਡੇ ਬਚਣ ਜਾਂ ਅਪਰਾਧ ਤੋਂ ਜਾਂ ਦੂਸਰਾ ਤੀਸਰਾ ਮੁਕਤ ਹੋਵੇ, ਪੁਲਿਸ ਵੀ ਇੱਧਰ ਨੂੰ ਕੋਈ ਧਿਆਨ ਨਹੀਂ ਦਿੰਦੀ। ਬਾਕੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਆ ਉਹ ਪਤਾ ਨਹੀਂ ਉਹਨਾਂ ਤੋਂ ਡਰਦੀਆਂ, ਉਹ ਕੋਈ ਬਹੁਤਾ 'ਚ ਦਿਲਚਸਪੀ ਨਹੀਂ ਲੈ ਰਹੀ।
ਬਿਲਗਾ ਪਿੰਡ ਵਿੱਚ ਜਦੋਂ ਸਰਕਾਰ ਚਿੱਟੇ ਦੇ ਅਸਰ ਨੂੰ ਰੋਕਣ ਵਿੱਚ ਨਾਕਾਮਯਾਬ ਹੋਈ ਤਾਂ ਪਿੰਡ ਦੇ ਕੁਝ ਨੌਜਵਾਨਾਂ ਨੇ ਖੇਡਾਂ ਰਾਹੀਂ ਪਿੰਡ ਉੱਤੇ ਲੱਗੇ ਦਾਗ ਨੂੰ ਧੋਣ ਦੀ ਕੋਸ਼ਿਸ਼ ਕੀਤੀ ਹੈ। ਪਿੰਡ ਵਿੱਚ ਸਪੋਰਟਸ ਅਕਾਦਮੀ ਵੀ ਬਣਾਈ ਗਈ, ਜਿੱਥੇ ਨੌਜਵਾਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜਿੰਨੇ ਵੀ ਸਾਡੇ ਸਪੋਰਟਸਮੈਨ ਆ ਸਾਰੇ, ਯਾਨੀ ਕਿ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਆ ਜੀ, ਇਹ ਸਾਰੇ ਅਸੀਂ ਸਪੋਰਟਸ ਦੇ ਰਾਹੀਂ ਬਚਾ ਰਹੇ ਹਾਂ ਬੱਚਿਆਂ ਨੂੰ, ਆਉਣ ਵਾਲੀ ਯੰਗ ਜਨਰੇਸ਼ਨ ਨੂੰ ਵੀ ਅਸੀਂ ਬਚਾ ਰਹੇ ਹਾਂ। ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ ਵੀ ਅਸੀਂ ਸਪੋਰਟਸ ਨੂੰ ਯਾਨੀ ਕਿ ਪ੍ਰਮੋਟ ਕਰ ਰਹੇ ਹਾਂ। ਸਾਡੇ ਐਨ ਆਰ I ਵੀਰ, ਸਾਡੀ ਗ੍ਰਾਮ ਪੰਚਾਇਤ ਜਿੰਨੇ ਵੀ ਆ, ਸਾਰੇ ਜਿੰਨੇ ਵੀ ਆ ਆਪਣੇ ਪਿੰਡ ਦੇ ਆ, ਸਾਰੇ ਯਾਨੀ ਕਿ ਪ੍ਰਮੋਟ ਕਰ ਰਹੇ ਆ ਸਪੋਰਟਸ ਨੂੰ। ਸੋ ਇਸ ਕਰਕੇ ਅਸੀਂ ਬੱਚਿਆਂ ਨੂੰ
ਬਿਲਗੇ ਪਿੰਡ ਦੇ ਜਿਹੜੇ ਨੌਜਵਾਨ ਆ ਉਹ ਨਸ਼ੇ ਵੱਲ ਜਾ ਕਿਉਂ ਰਹੇ ਆ?
ਦੇਖੋ ਜੀ, ਕਈ ਤਰ੍ਹਾਂ ਰੀਜ਼ਨ, ਥੋੜ੍ਹਾ ਵੈਸਟਰਨ ਕਲਚਰ ਨੂੰ ਵੀ ਫੋਲੋ ਕਰ ਰਹੇ ਆ, ਥੋੜ੍ਹਾ ਜਿਹਾ ਸੁਸਾਇਟੀ ਥੋੜ੍ਹੀ ਮਾੜੀ ਹੋ ਰਹੀ ਆ ਬੱਚਿਆਂ ਦੀ, ਸੋ ਇਸ ਕਰਕੇ ਸਾਰੇ ਨਸ਼ਿਆਂ ਵੱਲ ਜ਼ਿਆਦਾ ਜਾ ਰਹੇ ਆ, ਕਿਉਂਕਿ ਸਕੂਲਾਂ ਕਾਲਜਾਂ ਦੇ ਵਿੱਚ ਬਹੁਤ ਰੁਝਾਨ ਵੱਧ ਚੁੱਕਾ ਹੈ ਨਸ਼ੇ ਦਾ ਵਿੱਚ, ਤੋ ਤਾਂ ਕਰਕੇ ਅਸੀਂ ਕਹਿ ਸਕਦੇ ਹਾਂ ਇਹਨੂੰ ਖਤਮ ਕਰਨ ਲਈ ਆਪਾਂ ਖੇਡ ਹੀ ਜ਼ਰੂਰੀ ਸਮਝਦੇ ਹਾਂ ਜੀ।
ਜਿੰਨੇ ਵੀ ਇੱਥੇ ਆਉਂਦੇ ਆ ਪਲੇਅਰ ਸਾਡੇ, ਸਾਰੇ ਆਪਣੇ ਡਾਈਟ ਬਾਰੇ ਵਧੀਆ ਗੱਲ ਕਰਦੇ ਆ ਕਿ ਸਵੇਰ ਨੂੰ ਉੱਠ ਕੇ ਪਨੀਰ ਖਾਣਾ, ਇਹ ਖਾਣਾ, ਅਤੇ ਨਸ਼ੇ ਬਾਰੇ ਨਹੀਂ ਕੋਈ ਗੱਲ ਕਰਦੇ।
ਕੋਈ ਮਾਯੂਸੀ ਹੁੰਦੀ ਕਿ ਜਦੋਂ ਬਿਲਗੇ ਪਿੰਡ ਦਾ ਨਾਂ ਆਉਂਦਾ ਤੇ ਨਸ਼ੇ ਦਾ ਨਾਮ ਵੀ ਨਾਲ ਹੀ ਆ ਜਾਂਦਾ, ਥੋੜ੍ਹੀ ਜਿਹੀ ਮਾਯੂਸੀ ਹੁੰਦੀ ਹੈ?
ਹਾਂਜੀ ਹਾਂਜੀ ਜੀ, ਜ਼ਰੂਰ ਹੁੰਦੀ ਆ। ਸਾਡੇ ਪਿੰਡ ਦਾ ਨਾਮ ਖਰਾਬ ਹੁੰਦਾ ਆ। ਕਈ ਲੋਕ ਹੈਗੇ ਆ ਜੀ, ਪੋਲੀਟਿਕਸ ਹੈਗੀ ਆ, ਕਈ ਲੋਕ ਆਪ ਵੀ ਵੇਚਦੇ ਆ, ਕਈ ਖਾਂਦੇ ਆ ਜੀ।
ਬੜਾ ਮਾੜਾ ਲੱਗਦਾ ਜੀ, ਬਿਲਗਾ ਇੰਨਾ ਵਧੀਆ ਪਿੰਡ ਵਾ, ਗੁਰੂਆਂ ਪੀਰਾਂ ਦੀ ਧਰਤੀ ਆ, ਬਟ ਫਿਰ ਵੀ ਇਹਦਾ ਨਾਮ ਨਸ਼ੇ ਨਾਲ ਜੁੜਦਾ।
ਬਹੁਤ ਸੋਚ ਕੇ ਬਹੁਤ ਭੈੜਾ ਲੱਗ ਰਿਹਾ, ਬਟ ਤੁਸੀਂ ਦੇਖ ਹੀ ਸਕਦੇ ਆ ਨਸ਼ੇ ਦੇ ਨਾਲ ਨਾਲ ਇੱਥੇ ਸਪੋਰਟਸਮੈਨਾਂ ਦੀ ਵੀ ਕਮੀ ਨਹੀਂ ਹੈ। ਮੈਂ ਆਪ ਖੁਦ ਪਾਵਰ ਲਿਫਟਿੰਗ, ਵੇਟ ਲਿਫਟਿੰਗ ਕਰਦਾ ਹਾਂ, ਪ੍ਰੋਫੈਸ਼ਨਲੀ ਕਰਦਾ, ਨੈਸ਼ਨਲ ਨਾਰਥ ਇੰਡੀਆ ਚੈਂਪੀਅਨ ਆ। ਬਾਕੀ ਫੁੱਟਬਾਲ ਦੇ ਬੜੇ ਵਧੀਆ ਵਧੀਆ ਪਲੇਅਰ ਹੋਏ ਨੇ ਇੱਥੋਂ, ਵਾਲੀਬਾਲ ਦੇ ਮੁੰਡੇ ਬਹੁਤ ਵਧੀਆ ਖੇਡਦੇ ਆ, ਐਥਲੀਟ ਬਹੁਤ ਸੋਹਣੇ ਆ। ਬਟ ਨਸ਼ਾ ਦਾ ਇੱਕ ਜੀ ਇਕੱਲਾ ਬਿਲਗੇ ਦੇ ਨਹੀਂ, ਕਾਫੀ ਜਗ੍ਹਾ ਦੇ ਵਿੱਚ ਹਲਕਾ ਚੱਲ ਰਿਹਾ ਆ।
ਖੇਡਾਂ ਰਾਹੀਂ ਇਹ ਨੌਜਵਾਨ ਬਿਲਗਾ ਪਿੰਡ ਤੇ ਲੱਗੇ ਦਾਗ ਨੂੰ ਧੋਣ ਦੀ ਕੋਸ਼ਿਸ਼ ਤਾਂ ਜ਼ਰੂਰ ਕਰ ਰਹੇ ਨੇ, ਪਰ ਚਿੱਟੇ ਦਾ ਅਸਰ ਬਿਲਗਾ ਸਮੇਤ ਪੰਜਾਬ ਦੇ ਕਈ ਪਿੰਡਾਂ ਤੇ ਕਸਬਿਆਂ 'ਚ ਸਾਫ਼ ਦਿਖਾਈ ਦਿੰਦਾ ਹੈ।
ਉਹ ਮੁੱਲਾਪੁਰ ਰੋਡ ਉੱਤੇ ਤਿੰਨ ਟੱਕ ਨੇ, ਕੀਲਾ ਵੇਚ ਲੈ ਲਈ ਮੰਟੈਰੋ ਜੱਟ ਨੇ। ਕਹਿੰਦੇ ਪੌਣਾ ਲੱਖ ਚੱਕਦਾ ਏ ਗੱਭਰੂ ਨੀ ਹੁਣ ਹਰ ਇੱਕ ਵੀਕਦਾ। ਉਹ ਬਾਰਡਰ ਨੀ ਟੱਪਦਾ ਚਿੱਟਾ ਹੋ ਮੁੰਡਾ ਲੁਧਿਆਣੇ ਡੀਕਦਾ। ਉਹ ਬਾਰਡਰ ਨੀ ਟੱਪਦਾ ਚਿੱਟਾ ਹੋ ਮੁੰਡਾ ਲੁਧਿਆਣੇ ਡੀਕਦਾ।